ਤੇ ਇਹ ਤੁਹਾਨੂੰ ਕਢਾਈ ਵਾਲੇ ਸੂਟ ਮਿਲ ਜੂਗੇ। ਇਹ ਤੁਹਾਨੂੰ 518 ਰੁਪਏ 'ਚ ਲਿਖਿਆ ਹੋਇਆ ਪ੍ਰਾਈਸ।
ਕੋਟਨੀ ਕਢਾਈ ਨਹੀਂ, ਵਿਦ ਕਢਾਈ ਆ।
ਹਾਂ, ਵਿਦ ਮਤਲਬ ਕਿ ਕਢਾਈ। ਇਹ ਦੇਖੋ, ਲਿਖਿਆ ਹੋਇਆ ਰੇਟ 518। ਲੋ ਜੀ, ਆ ਦੇਖੋ, ਇੱਧਰ ਵੀ ਤੁਹਾਨੂੰ 10-10% ਆਫ ਤੇ ਆ। ਜੋ ਵੀ ਰੇਟ ਵਾ 513 ਦਾ, ਕਢਾਈ ਵਾਲੇ 513 ਦਾ ਆ। ਦੇਖੋ ਪ੍ਰਾਈਸ ਤੇ ਲਿਖੇ ਹੋਏ ਆ ਉੱਤੇ, ਰੇਟ ਵੀ ਲਿਖੇ ਹੋਏ ਆ 441 ਰੁਪਏ 'ਚ, ਹੈ ਨਾ। ਇੱਦਾਂ ਮਤਲਬ ਕਿ ਰੇਟ ਵੀ ਲਿਖੇ ਹੋਏ ਆ ਸਾਰੇ, ਤੁਹਾਨੂੰ ਮਿਲ ਜੂਗੇ। ਜੋ ਵੀ ਇਹਨਾਂ ਦਾ ਰੇਟ ਆ, ਉਹ ਤੋਂ 10% ਆਫ ਲਾ ਕੇ ਲਾਏ ਹੋਏ ਆ ਸੂਟ। ਤੇ ਇੱਧਰ 441 ਰੁਪਏ ਦਾ ਆ ਤੇ ਵੱਖ ਵੱਖ ਰੇਟ ਵਾ, ਇੱਦਾਂ ਨਹੀਂ ਹੈਗਾ, ਵੱਖ ਵੱਖ ਰੇਟ ਵਾ। 441 'ਚ ਆਹ 420 'ਚ ਤੁਹਾਨੂੰ ਮਿਲ ਜੂਗੇ। ਤੇ ਇੱਧਰ 420 ਹੈ ਨਾ, ਤੇ ਇਹ ਹੈ ਵੀ ਕੋਟਨ ਦੇ ਆ, 420 ਤੇ 420। ਤੇ ਇਹ ਦੇਖੋ, ਇਹ ਉੱਪਰ ਵੀ ਲੱਗੇ ਹੋਏ ਆ 500 'ਚ, ਤੇ 500 'ਚ ਕਢਾਈ ਵਾਲੇ ਸੂਟ ਵਾ, 500 'ਚ ਸੇਲ ਲੱਗੀ ਹੋਈ ਆ। ਤੇ ਨੀਚੇ ਵੀ ਤੁਸੀਂ ਦੇਖ ਸਕਦੇ ਆ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੇ ਇੱਕ ਨਵੇਂ ਬਲੌਗ 'ਚ ਤੁਹਾਡਾ ਸਵਾਗਤ ਹੈ। ਤੇ ਅੱਜ ਅਸੀਂ ਚੱਲੇ ਹਾਂ ਹੁਸ਼ਿਆਰਪੁਰ, ਉੱਥੇ ਲੱਗੀ ਹੋਈ ਹੈ ਸੇਲ। ਤਰਸੇਮ ਸਿੰਘ ਸ਼ਾਦੀ ਲਾਲ ਜੈਨ, ਉਹਨਾਂ ਸ਼ੋਪ ਤੇ ਲੱਗੀ ਹੋਈ ਹੈ ਸੇਲ ਤੇ ਲੇਡੀਜ਼ ਸੇਲ ਵਾ। ਉੱਥੇ Unstich ਰੈਡੀਮੇਡ ਕੱਪੜੇ ਲੇਡੀਜ਼ ਮਿਲਦੇ ਆ ਤੇ ਜ਼ਰੂਰ ਦਿਖਾਵਾਂਗੇ, ਹੈ ਨਾ। ਤੇ ਕੀ ਪ੍ਰਾਈਸ ਵਾ, ਕੀ ਸੇਲ ਵਾ, ਤੇ ਸੇਲ ਮਤਲਬ ਕਿ ਕਿੰਨਾ ਕੁ ਘੱਟ ਵਾ, ਕਿੰਨਾ ਨਹੀਂ, ਉੱਥੇ ਜਾ ਕੇ ਮਿਲਦੇ ਆ। ਵੀਡੀਓ ਨਾਲ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਤੁਹਾਨੂੰ ਉੱਥੇ ਜਾ ਕੇ ਸੇਲ ਜੋ ਵੀ ਹੋਇਆ ਤੁਹਾਨੂੰ ਦਿਖਾਵਾਂਗੇ ਲਾਈਵ 'ਚ। ਬਾਕੀ ਅਸੀਂ ਪੁੱਛ ਕੇ ਆਏ ਸੀ ਪਹਿਲਾਂ, ਕਿਉਂਕਿ ਉਹਨਾਂ ਨੂੰ ਪਹਿਲਾਂ ਪੁੱਛ ਕੇ ਆਏ ਸੀ ਕਿ ਹਾਂ ਵੀ ਵੀਡੀਓ ਬਣਾ ਸਕਦੇ ਹਾਂ, ਤੇ ਕਹਿੰਦੇ ਸੀ ਬਣਾ ਸਕਦੇ ਹਾਂ, ਤੇ ਫਿਰ ਅਸੀਂ ਅੱਜ ਚੱਲੇ ਹਾਂ। ਤੇ ਵੀਡੀਓ ਨਾਲ ਬਣੇ ਰਹੀਓ ਤੇ ਤੁਹਾਨੂੰ ਜਾ ਕੇ ਉੱਥੇ ਸੇਲ ਦਿਖਾਣੇ ਆ ਤੇ ਉੱਥੇ ਜਾ ਕੇ ਮਿਲਦੇ ਹਾਂ। ਚਲੋ ਚੱਲਦੇ ਹਾਂ। ਲੋ ਜੀ, ਅਸੀਂ ਆਏ ਹਾਂ ਸ਼ਾਦੀ ਲਾਲ ਤਰਸੇਮ ਲਾਲ ਸ਼ੋਪ ਤੇ, ਤੇ ਇੱਥੇ ਲੱਗੀ ਹੋਈ ਹੈ ਸੇਲ, ਇੱਕ ਮਹੀਨਾ ਚੱਲਣੀ ਹੈ ਇੱਥੇ ਸੇਲ। ਪਹੁੰਚ ਗਏ ਹਾਂ ਸ਼ਾਦੀ ਲਾਲ ਤਰਸੇਮ ਲਾਲ ਜੈਨ ਤੇ ਉਹਨਾਂ ਸ਼ੋਪ ਤੇ ਪਹੁੰਚ ਕੇ ਇੱਥੇ ਲੱਗੀ ਹੋਈ ਹੈ ਸੇਲ ਤੇ ਤੁਹਾਨੂੰ ਦਿਖਾਵਾਂਗੇ। ਤੇ ਬਹੁਤ ਸੋਹਣੀ ਡੈਕੋਰੇਸ਼ਨ ਵੀ ਕੀਤੀ ਹੋਈ ਆ। ਸ਼ੋਪ ਹੈ ਇਹਨਾਂ ਦੀ ਸ਼ਾਦੀ ਲਾਲ ਤਰਸੇਮ ਲਾਲ ਜੈਨ, ਤੇ ਇਹ ਰੋਡ ਪੈਂਦਾ, Chintpurni Road ਪੈਂਦਾ। ਤੇ ਬਾਕੀ ਅੰਦਰੋਂ ਵੀ ਐਡਰੈਸ ਪੁੱਛ ਕੇ ਦੱਸ ਦਾਂਗੇ। ਸ਼ਾਦੀ ਲਾਲ ਤਰਸੇਮ ਲਾਲ ਜੈਨ ਸ਼ੋਪ ਹੈ, ਇਹਨਾਂ ਨੇ ਲਗਾਈ ਹੈ ਸੂਟਾਂ ਦੀ ਸੇਲ। ਤੇ ਬਾਕੀ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ, ਵੀਡੀਓ ਨਾਲ ਬਣੇ ਰਹੋ। ਚੱਲਦੇ ਅੰਦਰ, ਇੱਕ ਵਾਰੀ ਜ਼ਰੂਰ ਵਿਜ਼ਿਟ ਕਰੋ ਤੇ ਦੇਖ ਸਕਦੇ ਹਾਂ। ਹਾਂਜੀ, ਲੈ ਲਿਆ। ਤੇ ਬਾਕੀ ਰਸ਼ ਪੈਣਾ ਹੁਣ ਸ਼ੁਰੂ ਹੋਇਆ ਆ ਤੇ ਜੋ ਅੰਦਰ ਵੀ ਬਹੁਤ ਸੋਹਣੇ ਆ ਸੂਟ ਤੇ ਬਹੁਤ ਸਸਤੇ ਸੂਟ ਮਿਲਦੇ ਪਏ ਆ। ਜੋ 1000 ਦਾ ਸੂਟ ਆ 500 'ਚ, ਜਿੱਦਾਂ ਜਿੱਦਾਂ ਪ੍ਰਾਈਸ ਲਿਖੇ ਹੋਏ ਆ ਉੱਦਾਂ ਉੱਦਾਂ ਆ। ਤੇ ਸ਼ੋਪ ਇਹਨਾਂ ਦੀ ਆ ਦੇਖੋ, ਤੇ ਇਹ ਦੇਖੋ ਸ਼ੋਪ ਲਿਖੀ ਹੋਈ ਆ। ਤੇ ਇਹ ਦੇਖੋ ਬਾਕੀ ਤੇ ਅਸੀਂ ਵੀ ਸੂਟ ਲਿਆ, ਤੁਸੀਂ ਵੀ ਇੱਕ ਵਾਰੀ ਜ਼ਰੂਰ ਵਿਜ਼ਿਟ ਕਰਿਓ। ਤੇ ਲੋ ਜੀ, ਇੱਧਰ ਲੱਗੀ ਹੋਈ ਸੇਲ ਤੇ ਤੁਹਾਨੂੰ ਦਿਖਾਉਂਦੇ ਆ। ਤੇ ਇਹ ਹੈਗੀ ਆ ਸ਼ਾਦੀ ਲਾਲ ਤਰਸੇਮ ਲਾਲ ਸ਼ੋਪ ਕਲੋਥ ਹੈ ਨਾ, ਤੇ ਕੱਪੜਿਆਂ ਦੀ ਸੇਲ ਲੱਗੀ ਆ। ਤੇ ਤੇ ਲੋ ਜੀ, ਇਹ 5-500 ਚ ਸੇਲ ਲੱਗੀ ਹੋਈ ਆ, ਬਾਹਰ ਹੀ ਹੈ। ਇਹ 5-500 ਚ ਸਾਰੇ ਸੂਟ ਆ, ਸੂਟ ਵੀ ਤੁਸੀਂ ਦੇਖ ਸਕਦੇ ਆ ਤੇ ਚੁੰਨੀ ਵੀ ਕਢਾਈ ਵਾਲੀ ਹੈ ਨਾ ਮਿਲ ਜੂਗੀ, ਦੇਖੋ ਜੀ।
ਚੁੰਨੀ ਕਢਾਈ ਵਾਲੀ।
ਤੇ ਬਹੁਤ ਸੋਹਣੀ ਕਢਾਈ ਆ, ਦੇਖੋ ਜੀ, ਦੇਖ ਸਕਦੇ ਆ।
ਆ 500 ਹੀ ਰੇਂਜ। ਆਲ ਓਵਰ ਕੈਮਰਿਕ ਕਾਟਨ 500 ਹੀ ਰੇਂਜ।
ਹਾਂਜੀ, ਇੱਧਰ ਆਲ ਓਵਰ ਵੀ, ਇਹ ਵੀ 500 ਚ, 500 ਚ।
ਆਲ ਓਵਰ ਕੈਮਰਿਕ ਕਾਟਨ 500 ਦਾ।
ਤੇ ਇਹ ਕਢਾਈ ਵਾਲੇ ਵੀ 500 ਚ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਤੇ ਸਾਰੇ 500 500 ਦੇ, ਕਲਰ ਜਿਹੜਾ ਮਰਜ਼ੀ ਹੈ, ਡਿਜ਼ਾਈਨ ਮਤਲਬ ਕਿ ਵੱਖ ਵੱਖ ਡਿਜ਼ਾਈਨ ਆ, ਕਲਰ ਆ, ਵੀ ਸ਼ੇਪ ਤੇ ਕਲਰ ਗਲੇ ਆ ਇਹੋ, ਤੇ ਦੂਜੇ ਵੀ ਗਲੇ ਮਿਲ ਜੂਗੇ, ਵੀ ਸ਼ੇਪ ਦੇ ਵੀ, ਗੋਲ ਗਲੇ ਵੀ ਤੁਹਾਨੂੰ ਮਿਲ ਜੂਗੇ, ਦੇਖੋ।
ਉਧਰ ਜੈਪੁਰ
ਲਓ ਜੀ, ਇਹ 5-500 ਚ ਸੇਲ ਲੱਗੀ ਹੋਈ ਆ। ਤੇ ਇੱਧਰ ਆਲ ਓਵਰ ਸੂਟ ਆ, ਇਹ ਵੀ 5-500 ਚ ਸੇਲ ਲੱਗੇ ਹੋਏ ਆ, ਦੇਖ ਸਕਦੇ ਆ। ਹਰੇ 5-500 ਚ ਸੇਲ ਆ ਸਾਰੀ। ਲਓ ਜੀ, ਇਹ ਵੀ 5-500 ਚ ਸੇਲ ਲੱਗੀ ਹੋਈ। ਲੋ ਜੀ, ਇੱਧਰ ਵੀ 5-500 ਚ ਸੇਲ ਲੱਗੀ ਹੋਈ ਆ। ਜੈਪੁਰੀ ਸੂਟ ਵਾ, ਇਹ ਵੀ 5-500 ਚ ਸੇਲ ਲੱਗੀ ਹੋਈ ਆ। ਤੇ ਇਹ ਬਾਹਰ ਫਰੰਟ ਤੇ ਲਾਏ ਹੋਏ ਆ ਜਿਹੜੇ 5-500 ਚ ਹੈਗੇ ਆ, ਤੇ ਫਰੰਟ ਤੇ ਲੱਗੇ ਹੋਈ ਆ ਸੇਲ, ਤੇ ਤੁਸੀਂ ਦੇਖ ਸਕਦੇ ਆ ਇਹ 5-500 ਚ ਹੈ। ਤੇ ਇੱਧਰ ਆਲ ਓਵਰ ਵੀ ਮਿਲ ਜੂਗੇ ਤੁਹਾਨੂੰ, ਆਲ ਓਵਰ ਵੀ ਲਾਏ ਹੋਏ ਆ ਸੂਟ, ਵੱਖ ਵੱਖ ਡਿਜ਼ਾਈਨ ਆ ਸੂਟ। ਲੋ ਜੀ, ਇਹ ਦੇਖੋ ਵੱਖ ਵੱਖ ਡਿਜ਼ਾਈਨ ਵਾ, ਕੋਈ ਮਤਲਬ ਕਿ ਆਲ ਓਵਰ ਸੂਟ ਵਾ। ਤੇ ਇੱਧਰ ਜੈਪੁਰੀ ਆ ਹਨਾ, ਜੈਪੁਰੀ ਆ ਤੇ ਪਿਓਰ ਕੋਟਨ ਦੇ ਹੀ ਆ, ਇੱਦਾਂ ਨਹੀਂ ਕੁਛ ਵੀ ਹੈਗਾ, ਪਿਓਰ ਕੋਟਨ ਦੇ ਆ। ਇੱਦਾਂ ਮਤਲਬ ਕੱਪੜਾ ਉਹ ਦੂਜਾ ਨਹੀਂ ਹੈਗਾ। ਜੇ 500 ਦੇ ਆ ਤੇ ਜੈਪੁਰੀ ਪਿਓਰ ਕੋਟਨ 'ਚ ਸੂਟ ਆ ਜੀ, ਦੇਖ ਸਕਦੇ ਆ।
ਉਹ ਸਭ 500 ਹੀ ਰੇਂਜ 'ਚ ਹੈਗਾ ਕਾਟਨ ਦੁਪੱਟੇ ਵਾਲੇ ਜੈਪੁਰੀ।
ਤੇ 500 'ਚ। ਹਾਂਜੀ,
ਇੱਕ ਆਈਟਮ ਹੈ ਜਿਹੜੀ ਇਹ 400 ਦੇ 20 ਰੁਪਏ ਦਾ ਪੈਣਾ।
420 ਰੁਪਏ 'ਚ ਆਲ ਓਵਰ ਹੀ, 5 ਮੀਟਰ ਆਲ ਓਵਰ ਆ ਤੇ 420 ਰੁਪਏ 'ਚ ਆ ਜੀ, ਕੋਟਨ ਦਾ
5 ਮੀਟਰ ਆਲ ਓਵਰ ਬਿਨਾਂ ਚੁੰਨੀ
ਭਾਜੀ
ਆ ਜੀ।
ਪਿਓਰ
420 ਰੁਪਏ ਚ
ਹਾਂਜੀ, ਰੰਗ ਰੁੰਗ
420 ਦਾ,
ਸਹੀ ਬੋਲਦੇ ਪਏ ਆ?
ਤਾਂ ਨਹੀਂ ਹੁੰਦਾ,
420 ਰੁਪਏ ਦਾ
ਕਮਾਲ ਆ ਵੀ,
ਕਲਰ ਮਤਲਬ ਕਿ ਲਾਈਟ ਤਾਂ ਨਹੀਂ ਹੁੰਦੇ?
5 ਮੀਟਰ ਆਲ। ਨਹੀਂ ਨਹੀਂ, ਕਲਰ ਨਹੀਂ ਜਾਂਦੇ, ਕਲਰ ਪੱਕੇ ਹੁੰਦੇ ਆ ਸਾਰੇ।
ਹਾਂ, ਓਕੇ,
ਆ ਦੇਖੋ ਕੈਮਰਿਕ ਕਾਟਨ ਹੈਗੀ ਆ, ਆਹ
ਕਮਾਲ ਆ ਵੀ।
ਅੱਛਾ, ਓਕੇ ਜੀ, ਓਕੇ।
ਰਿਓਨ ਕਾਟਨ ਆ ਗਈ, 420 ਰੁਪਏ ਦਾ ਸੌ।
ਇੰਨਾ ਸਸਤਾ ਕੱਪੜਾ ਕਿੱਥੇ ਮਿਲਣਾ ਆ?
ਫੇਰ
ਇੰਨਾ ਸਸਤਾ ਮਿਲੂਗਾ ਇਸ ਦੁਕਾਨ ਤੇ।
420 ਚ ਆਲ ਓਵਰ 5 ਮੀਟਰ ਵਾ।
420 ਰੁਪਏ ਦਾ 5 ਮੀਟਰ ਆਲ ਓਵਰ ਬਿਨਾਂ ਚੁੰਨੀ ਤੋਂ।
ਓਕੇ ਜੀ, ਇਹ ਲਿਜਾ ਸਕਦੇ ਇਹ ਬਾਹਰ।
ਬਾਕੀ ਚੁੰਨੀ ਵਾਲੇ ਲੈਣਾ ਤਾਂ 500 ਦਾ, ਬਿਨਾਂ ਚੁੰਨੀ ਤੋਂ 420 ਰੁਪਏ ਦਾ।
ਹਾਂਜੀ, ਬਿਨਾਂ ਚੁੰਨੀ ਤੋਂ 420 ਦਾ, ਤੇ ਜਿਹੜੇ ਚੁੰਨੀ ਵਾਲੇ ਲੱਗੇ ਦਿਖਾਏ ਤੁਹਾਨੂੰ ਉਹ 500 ਚ ਆ ਜੀ। ਤੇ ਇੱਧਰ ਵੀ ਜੈਪੁਰੀ ਆ, ਇਹ ਵੀ ਪਿਓਰ ਕੋਟਨ ਚ ਆ, ਜਿਹੜੇ ਲੱਗੇ ਹੋਏ ਆ 500 ਚ ਸੇਲ ਆ। ਜਲਦੀ ਆ ਜਾਓ, ਵਿਜ਼ਿਟ ਕਰੋ ਇੱਕ ਵਾਰੀ। ਤੇ ਇਹ ਦੁਕਾਨ ਐਡਰੈਸ ਕੀ ਆ ਦੁਕਾਨ ਦਾ ਇਹਦਾ?
5 ਮੀਟਰ ਪੂਰਾ ਹੋਏਗਾ। ਸ਼ਾਦੀ ਲਾਲ ਤਰਸੇਮ ਲਾਲ ਜੈਨ, ਹੀਰਾ ਕਲੋਨੀ ਬੱਸ ਸਟੈਂਡ ਦੇ।
ਹਾਂਜੀ, ਹੀਰਾ ਕਲੋਨੀ ਬੱਸ ਸਟੈਂਡ ਨੀਅਰ ਤੇ ਆ ਸਕਦੇ ਆ ਤੁਸੀਂ। ਇਹ Chintpurni Road ਪੈਂਦਾ ਨਾ ਇਹੋ?
ਹਾਂਜੀ, Chintpurni ਵਾਲਾ।
ਹਾਂਜੀ, Chintpurni Road ਪੈਂਦਾ ਆ, ਤੇ ਤੁਸੀਂ ਇਹ ਆ ਸਕਦੇ ਆ, ਇੱਕ ਵਾਰੀ ਵਿਜ਼ਿਟ ਕਰੋ। ਬਹੁਤ ਸਸਤੀ ਸੇਲ ਲੱਗੀ ਹੋਈ ਆ ਕੱਪੜਿਆਂ ਦੀ, ਦੇਖ ਸਕਦੇ ਆ। ਬਾਕੀ ਅੰਦਰ ਵੀ ਤੁਹਾਨੂੰ ਦਿਖਾਵਾਂਗੇ। ਇਹ ਉੱਪਰ ਵੀ ਲੱਗੇ ਹੋਏ ਆ 500 ਚ, ਤੇ 500 ਚ ਕਢਾਈ ਵਾਲੇ ਸੂਟ ਆ, 500 ਚ ਸੇਲ ਲੱਗੀ ਹੋਈ ਆ। ਤੇ ਨੀਚੇ ਵੀ ਤੁਸੀਂ ਦੇਖ ਸਕਦੇ ਆ ਚੁੰਨੀ ਵਾਲੇ ਲੱਗੇ ਆ ਸੂਟ, ਇਹ ਬਾਹਰ ਹੀ ਲੱਗੇ ਹੋਏ ਆ, ਫਰੰਟ ਤੇ ਹੀ ਮੋਹਰੇ ਲੱਗੇ ਹੋਏ ਆ ਸੂਟ, ਇਹੋ 500-500 ਦੀ ਸੇਲ ਵਾ, ਦੇਖ ਸਕਦੇ ਆ। ਤੇ ਬਹੁਤ ਸਸਤੇ ਆ। ਇਦਾਂ ਹੈ ਕਿ ਰੰਗ ਵੀ ਪੁੱਛਿਆ, ਰੰਗ ਵੀ ਫਿੱਕੇ ਨਹੀਂ ਪੈਂਦੇ, ਲਾਈਟ ਨਹੀਂ ਰੰਗ ਹੁੰਦੇ ਆ ਕਿ ਵਧੀਆ ਆ। ਤੇ ਨੇੜਿਓਂ ਵੀ ਦੇਖੋ, ਕਢਾਈ ਵੀ ਦੇਖੋ ਤੁਸੀਂ। ਅੰਦਰ ਚੱਲਦੇ, ਅੰਦਰ ਵੀ ਤੁਹਾਨੂੰ ਸੇਲ ਦਿਖਾਉਂਦੇ ਆ। ਅੰਦਰ ਵੀ ਡਬਲ ਸਟੋਰੀ ਆ ਤੇ ਉੱਪਰ ਜਾ ਕੇ ਵੀ ਦਿਖਾਵਾਂਗੇ, ਨੀਚੇ ਵੀ ਜੋ ਵੀ ਰੇਟ ਹੋਏ ਤੁਹਾਨੂੰ ਲਾਈਵ 'ਚ ਹੀ ਦਿਖਾਵਾਂਗੇ, ਜੋ ਵੀ ਪ੍ਰਾਈਸ ਹੋਏ। ਤੇ ਦੇਖੋ ਜੀ, ਇਹ 1790 ਰੁਪਏ 'ਚ ਲਿਖਿਆ ਹੋਇਆ। ਇਹ 50% ਆਫ ਤੇ ਆ। ਤੇ ਇਹਦਾ ਪ੍ਰਾਈਸ ਦੇਖੋ ਸੂਟ ਦਾ ਹੈਗਾ ਆ 945 ਰੁਪਏ। ਤੇ ਇਹ 945 ਤੇ ਮਤਲਬ ਕਿ ਅੱਧ 'ਚ ਰੇਟ ਲਾ ਲਓ ਕਿ ਤੁਸੀਂ, 50% ਆਫ ਲਿਖਿਆ ਹੋਇਆ ਇਹਨਾਂ ਨੇ। ਤੇ ਆਪ ਹੀ ਤੁਸੀਂ ਦੇਖ ਸਕਦੇ ਆ, 945 ਦੇ ਉੱਦਾਂ ਲੱਗਾ ਹੋਇਆ ਸੂਟ। ਤੇ ਇਹ ਹੈਗਾ ਆ 895 ਰੁਪਏ 'ਚ। ਤੇ ਕੋਈ 995, ਕੋਈ 895, ਤੇ ਇਹ 50% ਡਿਸਕਾਊਂਟ ਤੇ ਕੋਟਨ ਦੇ ਸੂਟ ਵਾ। ਤੇ ਇੱਦਾਂ ਹੀ ਤੁਹਾਨੂੰ ਤੇ ਲੋ ਜੀ, ਹਾਂ, ਕੋਟਨ ਦੇ ਸੂਟ ਵਾ ਤੇ ਇਹ 395 ਰੁਪਏ ਲਿਖਿਆ ਹੋਇਆ ਤੇ 50% ਆਫ ਆ। ਤੇ ਤੁਸੀਂ ਮਤਲਬ ਕਿ ਜਿੱਦਾਂ ਜਿੱਦਾਂ ਸੂਟ ਵਾ, ਰੇਟ ਵਾ ਲਿਖੇ ਹੋਏ, ਉੱਦਾਂ ਉੱਦਾਂ ਇਹਨਾਂ ਦੇ ਮਤਲਬ ਕਿ 50% ਆਫ। ਕੋਈ ਵੀ ਜਿੱਦਾਂ ਸੂਟ ਤੁਸੀਂ ਦੇਖ ਸਕਦੇ ਇੱਥੇ ਆ ਕੇ, ਜਿੱਦਾਂ ਵੀ ਕੋਈ ਸੂਟ ਹੈਗਾ ਆ, 300 ਦਾ, 400 ਦਾ ਆ, 95 ਦਾ ਲਾਇਆ ਹੈ ਨਾ, 895 ਦਾ, ਜਿੱਦਾਂ ਜਿੱਦਾਂ ਰੇਟ ਲੱਗੇ ਹੋਏ ਆ ਇਹਨਾਂ ਸੂਟਾਂ ਦੇ, ਤੁਸੀਂ ਸੂਟਾਂ ਦੇ ਰੇਟ ਚੈੱਕ ਕਰ ਸਕਦੇ ਆ। ਤੇ ਉੱਥੇ ਉਹਦਾ 50% ਆਫ ਤੁਹਾਨੂੰ ਲੱਗੂਗਾ ਜੀ। ਤੇ ਬਹੁਤ ਸੋਹਣੇ ਆ ਇਹ ਸੂਟ ਤੇ ਕੋਟਨ ਦੇ ਵੀ ਵਿੱਚ। ਤੇ ਲਓ ਜੀ, ਇੱਧਰ ਮਤਲਬ ਕਿ ਕੋਈ ਸੂਟ 1100 ਦਾ ਲਗਾਇਆ, ਕੋਈ 1300 ਦਾ ਲਗਾਇਆ, ਜਿੱਦਾਂ ਇਹ ਸੂਟ ਲਗਾਇਆ ਤੇ 1400 ਦਾ, 1200 ਦਾ, 1100 ਦਾ। ਤੇ ਇਹਦੇ ਤੇ ਵੀ 20% ਆਫ ਆ, ਤੇ 20% ਆਫ ਆ। ਦੇਖੋ ਜੀ, ਬਾਕੀ ਤੁਸੀਂ ਦੇਖ ਸਕਦੇ ਹੋ 20% ਆਫ ਆ। ਜਿੱਦਾਂ ਵੀ ਰੇਟ ਲੱਗੇ ਹੋਏ ਆ ਤੇ ਉਹਦਾ 20% ਆਫ ਆ। ਜਿੱਦਾਂ ਇਹ 1040 ਰੁਪਏ ਦਾ ਸੂਟ ਆ ਤੇ ਇਹਦਾ 20% ਆਫ ਆ ਲੱਗੇ ਹੋਏ ਆ। ਤੇ ਰੇਟ ਵੀ ਵੱਖ ਵੱਖ ਲੱਗੇ ਹੋਏ ਆ। ਅੱਗੇ 1032 ਰੁਪਏ ਦਾ ਹਨਾ। ਤੇ ਇੱਧਰ 1032 32 ਚ ਲੱਗੇ ਹੋਏ ਕੋਟਨ ਦੇ ਸੂਟ ਆ ਤੇ ਇਹ 20% ਆਫ ਆ ਜੀ। ਤੇ ਇੱਧਰ ਵੀ ਤੁਸੀਂ ਕੋਟਨ ਦੇ ਕਢਾਈ ਵਾਲੇ ਆ ਕੋਟਨ ਦੇ ਸੂਟ ਤੇ 20% ਆਫ ਆ। ਜਿੱਦਾਂ ਜਿੱਦਾਂ ਸੂਟ ਦੇ ਰੇਟ ਲਿਖਿਆ ਹੋਇਆ, ਉੱਦਾਂ ਉੱਦਾਂ 20% ਆਫ ਆ। ਤੇ ਇੱਧਰ ਵੀ ਇੱਦਾਂ ਹੀ ਆ, 10% ਸੇਲ ਆਫ। ਜੋ ਜੋ ਇਹਨਾਂ ਦੇ ਪ੍ਰਾਈਸ ਲਿਖੇ ਹੋਏ ਆ, ਉਹਨਾਂ ਦਾ 10-10% ਆਫ ਆ। ਤੇ ਇਹ 10% ਆਫ ਤੇ ਆ। ਹਾਂ, ਨਹੀਂ, ਸਹੀ ਆ, ਸਹੀ ਆ। ਉਹ ਸਰ ਤੋਂ ਪੁੱਛ ਕੇ ਆਏ ਸੀ। 10% ਆਫ ਲੱਗੀ ਹੋਈ ਆ ਸੇਲ, ਮਤਲਬ ਕਿ ਹਰ ਇੱਕ ਜਿੱਦਾਂ ਜਿੱਦਾਂ ਸੂਟ ਦੇ ਪ੍ਰਾਈਸ ਆ, ਉਹਦਾ 10% ਆਫ, 20% ਆਫ ਆ, ਇਸ ਤਰ੍ਹਾਂ ਸੇਲ ਲੱਗੀ ਹੋਈ ਆ। ਤੇ ਤੁਸੀਂ ਦੇਖ ਸਕਦੇ ਆ ਤਰਫ ਆ, ਦੇਖੋ ਲਿਖਿਆ ਹੋਇਆ 10% ਆਫ ਆ। ਕੋਈ ਵੀ ਸੂਟ, ਜਿੱਦਾਂ ਜਿੱਦਾਂ ਸੂਟ ਦਾ ਪ੍ਰਾਈਸ ਆ, ਉੱਤੇ 10-10% ਆਫ ਲਿਖਿਆ ਹੋਇਆ। ਤੇ ਹੈ ਵੀ ਕੋਟਨ ਦੇ ਆ ਹਨਾ, ਤੁਹਾਨੂੰ ਕੋਟਨ ਦੇ ਵੀ ਸੂਟ ਮਿਲ ਜੂਗੇ ਨਾ। ਤੇ ਦੇਖੋ ਜੀ, ਬਹੁਤ ਤੇ ਲਓ ਜੀ, ਕੋਟਨ ਦੇ ਔਰ ਕਢਾਈ ਵਾਲੇ ਸੂਟ ਆ ਜਿਹੜੇ। ਤੇ ਇੱਦਾਂ ਹੀ ਇੱਧਰ ਵੀ ਸੂਟ ਲੱਗੇ ਹੋਏ ਆ। ਤੇ ਇੱਧਰ ਵੀ ਕਢਾਈ ਵਾਲੇ ਤੁਹਾਨੂੰ ਸੂਟ ਮਿਲ ਜੂਗੇ, ਜਿੱਦਾਂ ਜਿੱਦਾਂ ਕਢਾਈ ਵਾਲੇ ਸੂਟ ਵਾ। ਤੇ ਇਹਨਾਂ ਤੇ ਆਫ ਮੈਚਿੰਗ ਵੀ ਮਿਲ ਜੂਗੇ। ਕਢਾਈ ਵਾਲੇ ਸੂਟ ਆ, ਕੋਟਨ 'ਚ ਆ, 10-10% ਆਫ ਲੱਗੀ ਹੋਈ ਹੈ। ਦੇਖੋ ਜੀ, 10-10% ਹਰ ਇੱਕ ਸੂਟ ਤੇ 10%, 20%, ਜੋ ਜੋ ਦਿਖਾ ਰਹੇ, ਜਿੱਦਾਂ ਜਿੱਦਾਂ ਪ੍ਰਾਈਜ਼ ਵਾ ਉਸ ਟਾਈਪ ਨਾਲ ਆਫਰ ਲੱਗੀਆਂ ਹੋਈਆਂ ਜੀ ਇੱਥੇ।
30 ਦਾ।
ਹਾਂਜੀ, 747, ਅੱਛਾ, 747 ਰੋਡ ਜੋ ਰੇਟ ਲਿਖਿਆ ਉਹੀ ਆ।
ਹਾਂ।
ਓਕੇ ਜੀ।
ਹੈਲੋ।
ਤੇ ਇਹ 'ਤੇ 10% ਆਫ ਲੱਗੀ ਹੋਈ ਆ ਤੇ ਜਿੱਦਾਂ ਜਿੱਦਾਂ ਪ੍ਰਾਈਜ਼ ਆ ਉਸ ਹਿਸਾਬ ਨਾਲ 10-10% ਆਫ ਲਾ ਕੇ ਲਾਏ ਹੋਏ ਆ ਪ੍ਰਾਈਜ਼, ਤੇ ਦੇਖ ਸਕਦੇ ਤੁਸੀਂ। ਤੇ ਇੱਧਰ ਵੀ ਤੁਹਾਨੂੰ 750, ਜਿਹੜਾ 750 ਦਾ ਉਹ ਤੁਹਾਨੂੰ 675 ਦਾ ਮਿਲ ਜੂਗਾ। ਜੋ ਮਤਲਬ ਕਿ ਹੈਗਾ ਆ ਇਹ 950 ਦਾ, ਉਹ ਤੁਹਾਨੂੰ 855 ਰੁਪਏ ਦਾ ਮਿਲ ਜੂਗਾ। ਤੇ ਉੱਤੇ ਲਿਖੇ ਹੋਏ ਵੀ ਰੇਟ ਵਾ ਤੇ 10% ਆਫ, ਜੋ ਵੀ ਇਹਨਾਂ ਦਾ ਪ੍ਰਾਈਸ ਉਸ ਤੋਂ 10-10% ਆਫ ਲਾ ਕੇ ਤੇ ਲਾਏ ਹੋਏ ਆ। ਤੇ ਇੱਧਰ ਤੁਹਾਨੂੰ ਫੁਲਕਾਰੀਆਂ ਵੀ ਮਿਲ ਜੂਗੀਆਂ, ਫੁਲਕਾਰੀਆਂ ਵੀ ਲੱਗੀਆਂ ਹੋਈਆਂ ਆ। ਤੇ ਬਾਏ ਇੱਕ ਗੈਟ ਇੱਕ ਫ੍ਰੀ। ਇਹ ਟਾਵਲ ਵਾ, ਟਾਵਲ ਵੀ ਬਹੁਤ ਵੱਡੇ ਆ ਤੇ ਬਾਏ ਵਨ ਗੈਟ ਇੱਕ ਫ੍ਰੀ ਆ ਟਾਵਲ। ਤੇ ਇੱਧਰ ਫੁਲਕਾਰੀਆਂ ਲੱਗੀਆਂ ਹੋਈਆਂ ਤੇ ਫੁਲਕਾਰੀਆਂ ਵੀ ਤੁਹਾਨੂੰ ਮਿਲ ਜੂਗੀਆਂ ਇੱਥੋਂ। ਇੱਧਰ ਵੀ ਤੁਹਾਨੂੰ 10-10% ਆਫ ਤੇ ਆ, ਜੋ ਵੀ ਰੇਟ ਵਾ 513 ਦਾ, ਕਢਾਈ ਵਾਲੇ 513 ਦਾ ਆ। ਦੇਖੋ ਪ੍ਰਾਈਜ਼ ਤੇ ਲਿਖੇ ਹੋਏ ਆ ਉੱਤੇ, ਰੇਟ ਵੀ ਲਿਖੇ ਹੋਏ ਆ 441 ਰੁਪਏ 'ਚ ਹੈ ਨਾ। ਇੱਦਾਂ ਮਤਲਬ ਕਿ ਰੇਟ ਵੀ ਲਿਖੇ ਹੋਏ ਆ ਸਾਰੇ, ਤੁਹਾਨੂੰ ਮਿਲ ਜੂਗੇ। ਜੋ ਵੀ ਇਹਨਾਂ ਦਾ ਰੇਟ ਆ ਉਹ ਤੋਂ 10% ਆਫ ਲਾ ਕੇ ਲਾਏ ਹੋਏ ਆ ਸੂਟ। ਤੇ ਇੱਧਰ 441 ਰੁਪਏ ਦਾ ਆ ਤੇ ਵੱਖ ਵੱਖ ਰੇਟ ਵਾ, ਇੱਦਾਂ ਨਹੀਂ ਹੈਗਾ, ਵੱਖ ਵੱਖ ਰੇਟ ਵਾ। 441 'ਚ ਆਹ 420 'ਚ ਤੁਹਾਨੂੰ ਮਿਲ ਜੂਗੇ। ਤੇ ਇੱਧਰ 420 ਹੈ ਨਾ, ਤੇ ਇਹ ਹੈ ਵੀ ਕੋਟਨ ਦੇ ਆ 420 ਤੇ 420। ਤੇ ਇਹ ਦੇਖੋ 5 ਮੀਟਰ ਕੱਪੜਾ ਆ 420 'ਚ ਤੇ 5 ਮੀਟਰ ਆਲ ਓਵਰ ਸੂਟ ਵਾ ਤੇ ਜਿਹੜੇ ਤੁਹਾਨੂੰ 420 420 ਚ ਮਿਲ ਜੂਗੇ। ਇੱਧਰ ਵੀ ਉੱਪਰ ਜਿੱਦਾਂ ਲੱਗੇ ਹੋਏ ਆ, ਇਹ ਵੀ ਕੋਟਨ ਦੇ ਆ ਤੇ ਕਢਾਈ ਵਾਲੇ ਆ। 1630 ਲੱਗਾ ਹੋਇਆ, 1530, 1970, 2200, ਮਤਲਬ ਕਿ ਜ਼ਿਆਦਾ ਵਧੀਆ ਕਢਾਈ ਵਾਲੇ ਵੱਖ ਵੱਖ ਰੇਟ ਵਾ। ਜੋ ਸੇਲ 'ਚ ਲੱਗੇ ਹੋਏ ਉਹ ਜਿੱਦਾਂ 450 ਦਾ ਆ ਤੇ ਉਹ 420 ਦਾ ਆ। ਤੇ ਇਸ ਤਰ੍ਹਾਂ ਆ 5 ਮੀਟਰ ਜਿੱਦਾਂ ਆਹ ਦਿਖਾ ਰਹੇ ਆ ਤੁਹਾਨੂੰ, ਤੇ ਇਹ ਮਿਲ ਜੂਗੇ ਤੁਹਾਨੂੰ ਜੀ 450 ਦਾ, 420 'ਚ ਮਿਲ ਜੂਗੇ। ਲੋ ਜੀ, ਇਹ ਸੇਲ 'ਚ ਲੱਗੇ ਹੋਏ, ਜਿੱਦਾਂ 400 'ਚ ਹੈਗੀ ਆ ਰੇਂਜ ਇਹਦੀ, ਤੇ ਪਰ ਇਹ ਕੱਟ ਕੇ 360 ਰੁਪਏ ਦੇ, 350 ਦਾ 360 ਰੁਪਏ ਸੂਟ ਮਿਲ ਜੂਗੇ। ਤੇ 360 60 ਪ੍ਰਾਈਸ ਵਾ ਤੇ ਹਰ ਇੱਕ ਸੂਟ ਦੇ 360 60 ਪ੍ਰਾਈਸ ਵਾ। ਤੇ ਇਹ ਉਹਦਾ 400 ਦੇ ਆ, 400 ਤੋਂ ਘਟਾ ਕੇ 360 ਚ ਲਾਏ ਹੋਏ, ਕੋਟਨ ਦੇ ਆ ਤੇ ਹਲਕੀ ਹਲਕੀ ਉੱਤੇ ਕਢਾਈ ਆ। ਕੋਟਨ ਦੇ ਸੂਟ ਤੁਹਾਨੂੰ ਮਿਲ ਜੂਗੇ, ਦੇਖ ਸਕਦੇ ਹੋ ਤੁਸੀਂ। ਤੇ ਇੱਧਰ ਤੁਹਾਨੂੰ ਵੱਖ ਵੱਖ ਰੇਟ ਵਾ, 325 ਚ। ਹਾਂ, 3 ਮੀਟਰ ਬੋਟਮ ਤੇ ਲਿਖਿਆ ਹੋਇਆ। ਤੇ ਇਹ ਤੁਹਾਨੂੰ 315, 350 ਚ, 315, 350 ਚ ਸੂਟ ਮਿਲ ਜੂਗਾ। ਇਹ ਵੀ ਪ੍ਰਾਈਸ ਲਿਖੇ ਹੋਏ ਆ ਉੱਤੇ, 325, 350 ਲਿਖਿਆ ਹੋਇਆ ਪ੍ਰਾਈਸ। ਤੇ ਮੋਹਰੇ ਹਲਕੇ ਹਲਕੇ ਆ ਕਢਾਈ ਆ ਇੱਦਾਂ, ਤੇ ਇਹ ਆ ਲਗਾਈ ਹੋਈ ਤੇ ਇੱਦਾਂ ਆ ਕਢਾਈ, ਤੇ ਜਿਹੜੇ ਤੁਹਾਨੂੰ 325, 350 ਚ ਮਿਲ ਜੂਗੇ। ਤੇ ਇਹ ਤੁਹਾਨੂੰ ਕਢਾਈ ਵਾਲੇ ਸੂਟ ਮਿਲ ਜੂਗੇ, ਇਹ ਤੁਹਾਨੂੰ 518 ਰੁਪਏ 'ਚ ਲਿਖਿਆ ਹੋਇਆ ਪ੍ਰਾਈਸ।
ਕੋਟਨ ਕਢਾਈ ਨਹੀਂ, ਵਿਦ ਕਢਾਈ ਆ।
ਹਾਂ, ਵਿਦ ਮਤਲਬ ਕਿ ਕਢਾਈ। ਇਹ ਦੇਖੋ, ਲਿਖਿਆ ਹੋਇਆ ਰੇਟ 518। ਲੋ ਜੀ, ਆ ਦੇਖੋ, ਇਹ ਤੁਹਾਨੂੰ 518 18 ਚ ਕਢਾਈ ਵਾਲੇ ਸੂਟ ਵਾ ਤੇ ਇਹ 518 18 ਚ ਮਿਲ ਜੂਗੇ ਜੀ। ਲੋ ਜੀ, ਇਹ ਦੇਖੋ, ਇਹ ਸਾਰੇ 518 18 ਚ ਤੁਹਾਨੂੰ ਕਢਾਈ ਵਾਲੇ ਬਹੁਤ ਸੋਹਣੇ। ਇਹ ਦੇਖੋ, ਬਹੁਤ ਸੋਹਣੇ ਆ ਸੂਟ ਤੇ ਇਹ ਵੀ ਕਲਰ ਬਹੁਤ ਸੋਹਣਾ ਆ। 840 ਚ, ਇਹ 840 ਚ ਲੱਗਾ ਹੋਇਆ ਆ। ਤੇ ਜਿਹੜੇ ਕਢਾਈ ਵਾਲੇ ਵਧੀਆ ਚ ਆ, ਇਹ ਵੀ 840 40 ਲੱਗੇ ਹੋਏ ਆ। ਉਹ 518 ਚ, ਇਹ 840 ਚ ਆ। ਤੇ ਇਹ ਵੀ 840 ਚ ਲੱਗੇ ਹੋਏ ਆ ਕਢਾਈ ਵਾਲੇ ਸੂਟ। ਤੇ ਲੋ ਜੀ, ਤੇ 792, 792 ਚ ਨਾ ਵੱਖ ਵੱਖ ਪ੍ਰਾਈਜ਼ ਆ ਇਹਨਾਂ ਦੇ। ਤੇ ਲੋ ਜੀ, 792। ਲਓ ਜੀ, ਇਹ ਤੁਹਾਨੂੰ 840 40 ਚ ਮਿਲ ਜੂਗੇ ਸੂਟ ਜੀ। ਲਓ ਜੀ, ਇੱਧਰ ਵੀ ਤੁਹਾਨੂੰ 712 ਚ 20%, 40% ਤੇ ਇੱਧਰ 920 20 ਚ ਪ੍ਰਾਈਸ ਲਿਖੇ ਹੋਏ ਆ ਤੇ 20% ਡਿਸਕਾਊਂਟ ਲੱਗੀ ਆ। ਇੱਧਰ ਵੀ ਤੁਹਾਨੂੰ ਮਿਲ ਜੂਗੇ। ਤੇ ਇੱਧਰ ਵੀ ਤੁਹਾਨੂੰ ਮਿਲ ਜੂਗੇ ਸੂਟ, ਇਹ ਵੀ 20% ਆਫ ਤੇ ਆ। ਤੇ ਇੱਧਰ ਵੀ ਤੁਹਾਨੂੰ ਮਿਲ ਜੂਗੇ ਸੂਟ ਜੀ। ਸੂਟ ਕਾਫੀ ਲੱਗੇ ਹੋਏ ਆ ਹਨਾ, ਫਲਾਵਰ ਵਾਲੇ ਵੀ ਲੱਗੇ ਹੋਏ ਆ ਕਾਫੀ, ਕੋਟਨ ਦੇ ਹੀ ਆ ਜ਼ਿਆਦਾਤਰ। ਤੇ ਤੁਹਾਨੂੰ ਇਹ ਪ੍ਰਾਈਸ ਹੈਗਾ 792 ਤੇ ਇਹਦੇ ਨਾਲ ਤੁਹਾਨੂੰ ਚੁੰਨੀ ਵੀ ਨਾਲ ਹੀ ਮਿਲੂਗੀ। ਆਲ ਓਵਰ ਸੂਟ ਵਾ, ਪਿਓਰ ਕੋਟਨ ਮਤਲਬ ਕਿ ਹੈਗੇ ਆ, ਮੁਲਾਇਮ ਆ ਕੱਪੜਾ ਤੇ 792 ਰੁਪਏ ਲਿਖਿਆ ਹੋਇਆ ਤੇ ਇਹ ਵੀ ਤੁਸੀਂ ਲੈ ਜਾ ਸਕਦੇ ਹੋ। ਕਾਫੀ ਸੇਲ ਲੱਗੀ ਹੋਈ ਆ, ਕਾਫੀ ਦੇਖ ਸਕਦੇ ਆ। ਤੇ ਇੱਧਰ ਵੀ ਦੇਖੋ, ਤੇ ਦੇਖੋ ਜੀ, ਜਿਹਨਾਂ ਲੈ ਜਾਣੀ ਆ ਉਹਨਾਂ ਨੇ ਭਰ ਭਰ ਕੇ ਲੈ ਜਾਣੀ ਆ। ਤੇ ਲਓ ਜੀ, ਵੀ ਤੁਹਾਨੂੰ 735 ਚ ਤੇ ਮਤਲਬ ਕਿ ਮਿਲ ਜੂਗਾ ਸੂਟ। 735 35 ਚ ਲੱਗੇ ਹੋਏ ਆ ਤੇ ਦੇਖ ਸਕਦੇ ਆ। ਤੇ ਲਓ ਜੀ, ਹਾਂ, 735 ਚ ਇੱਧਰ ਵੀ ਪ੍ਰਾਈਸ ਲੱਗੇ ਹੋਏ ਆ। ਸੇਲ ਲੱਗੀ ਹੋਈ ਆ। ਇਹ ਵੀ ਕੋਟਨ 'ਚ ਹੀ ਆ ਸੂਟ, ਜੋ ਆ ਪਿਕਚਰ ਵਾਲਾ ਸੂਟ ਆ ਇਹੋ ਹੀ ਆ ਇਸ ਤਰ੍ਹਾਂ ਤੇ ਮੈਚਿੰਗ ਦਾ ਸੂਟ ਹੈ ਨਾ ਤੇ ਦੁਪੱਟਾ ਤੇ 1393 ਰੁਪਏ 'ਚ, 30% ਡਿਸਕਾਊਂਟ ਕਰਕੇ 1393 'ਚ ਲਾਏ ਹੋਇਆ ਇਹੋ। ਤੇ ਇੱਧਰ ਵੀ 1085 ਰੁਪਏ ਦਾ ਵੀ ਤੁਹਾਨੂੰ ਮਿਲ ਜੂਗਾ ਤੇ 1393 ਰੁਪਈਏ ਹੈ ਨਾ, ਤੇ 1393, 1393 'ਚ ਲੱਗੇ ਹੋਏ ਆ ਸੂਟ ਇੱਦਾਂ। ਤੇ ਇਹ ਵੀ ਜੋ ਪਿਕਚਰ 'ਚ ਵਾ ਤੇ ਮੈਚਿੰਗ ਸੂਟ ਵਾ, ਜੋ ਪਿਕਚਰ 'ਚ ਹੈਗਾ ਉਹੀ ਸੂਟ ਮਿਲਣਾ ਤੁਹਾਨੂੰ 1400 ਦਾ, 1400, 1395 ਹੈ ਨਾ, ਇਸ ਤਰ੍ਹਾਂ ਲੱਗੇ ਹੋਏ ਆ। 1393, 1314, 1365, ਵੱਖ ਵੱਖ ਰੇਟ ਲੱਗੇ ਹੋਏ ਆ ਸੂਟਾਂ ਦੇ। ਤੇ ਲਓ ਜੀ, ਸਾਹਮਣੇ ਵੀ ਇੱਧਰ ਵੀ ਸੂਟ ਲੱਗੇ ਹੋਏ ਆ। ਤੇ ਬਾਕੀ ਜਿੱਦਾਂ 1218 ਰੁਪਏ ਆ, ਵੱਖ ਵੱਖ ਜਿੱਦਾਂ ਜਿੱਦਾਂ ਹੈ ਨਾ 30% ਆਫ 'ਤੇ ਜਿੱਦਾਂ ਜਿੱਦਾਂ ਸੂਟ ਦਾ ਰੇਟ ਉਸ ਤਰ੍ਹਾਂ ਹੈਗਾ ਆ। ਤੇ 25% ਡਿਸਕਾਊਂਟ ਆ ਇਹੋ। ਤੇ ਇਹ ਵੀ 1673 ਰੁਪਏ ਦਾ, ਇੱਧਰ 1253 ਰੁਪਏ ਦਾ ਤੇ ਇੱਧਰ 1260 ਰੁਪਏ ਦਾ ਤੁਹਾਨੂੰ ਮਿਲ ਜੂਗਾ। 4530 ਰੁਪਏ ਦਾ ਸੂਟ ਆ ਤੇ 20% ਆਫ 'ਤੇ ਆ ਵੀ ਚੱਲਦਾ ਪਿਆ ਸੂਟ ਤੇ ਚੁੰਨੀ ਆ ਨਾਲ ਤੇ ਦੇਖ ਸਕਦੇ ਆ ਸਾਹਮਣੇ ਤੇ ਮੈਚਿੰਗ ਆ ਸੂਟ ਦੇ ਨਾਲ ਚੁੰਨੀ ਵੀ ਪੂਰੀ ਹੈ ਨਾ ਕਢਾਈ ਵਾਲੀ ਆ, ਦੇਖ ਸਕਦੇ ਆ। ਤੇ ਲਓ ਜੀ, ਇਸ ਤਰ੍ਹਾਂ ਆ। ਤੇ ਇੱਧਰ ਵੀ 20%, ਮਤਲਬ ਕਿ ਤੁਸੀਂ 20% ਜੋ ਵੀ ਸੂਟ ਦਾ ਰੇਟ ਉਸ ਹਿਸਾਬ ਨਾਲ 20% ਆਫ ਆ, ਲੱਗੀ ਹੋਈ ਆ ਸੇਲ, 20% ਆਫ 'ਤੇ ਲੱਗੀ ਹੋਈ ਆ। ਇੱਧਰ ਵੀ ਦੇਖ ਸਕਦੇ ਆ ਹਰ ਇੱਕ ਸੂਟ 'ਤੇ, ਜੇ ਵਿਆਹ ਸ਼ਾਦੀਆਂ ਵਾਸਤੇ ਵੀ ਲੈਣਾ ਉਹ 'ਤੇ ਵੀ 20% ਡਿਸਕਾਊਂਟ ਆ ਚੱਲਦਾ ਪਿਆ ਤੇ ਦੇਖ ਸਕਦੇ ਆ 20% ਆਫ ਲਿਖਿਆ ਹੋਇਆ ਤੇ 10%, 20% ਆਫ ਹਰ ਇੱਕ। ਜੇ ਤੁਸੀਂ ਵਿਆਹ ਸ਼ਾਦੀਆਂ ਵਾਸਤੇ ਹੈ ਨਾ ਲੈਣਾ ਸੂਟ, ਉਹ ਵੀ 20% ਆਫ ਆ, ਜੋ ਰੇਟ ਉਹਦੇ ਹਿਸਾਬ ਨਾਲ 20% ਆਫ ਆ। 1163 ਰੁਪਏ ਵੀ ਕੋਟਨ ਦੇ ਸੂਟ ਤੁਹਾਨੂੰ ਮਿਲ ਜੂਗੇ। ਇਹ ਪਿਕਚਰ ਵਾਲਾ ਸੂਟ ਹੈ, ਜੋ ਪਿਕਚਰ 'ਚ ਹੈਗਾ ਉਹੀ ਸੂਟ ਆ। 1343 ਰੁਪਏ ਵੀ ਲਿਖਿਆ ਹੋਇਆ, ਜੋ ਵੀ ਰੇਟ ਉੱਤੇ ਲਿਖੇ ਹੋਏ ਵੱਖ ਵੱਖ ਸੂਟਾਂ 'ਤੇ। 1260 ਰੁਪਏ ਤੇ 1260 ਰੁਪਏ ਇੱਦਾਂ ਲਿਖਿਆ ਹੋਇਆ, 1163 ਰੁਪਏ, 1400 ਹੈ ਨਾ। ਇਹ ਵੀ ਪਿਓਰ ਵਧੀਆ ਕੱਪੜੇ, ਇਹ ਨਹੀਂ ਹੈਗੇ, ਕੱਪੜਾ ਵੀ ਵਧੀਆ ਆ ਤੇ ਕੱਪੜਾ ਵੀ ਮਾੜਾ ਨਹੀਂ ਹੈਗਾ ਤੇ ਸੇਲਾਂ ਲੱਗੀਆਂ ਹੋਈਆਂ ਦੇਖੋ ਜੀ। ਆਹ 1272 ਰੁਪਏ 'ਚ ਤੇ ਇੱਧਰ 1104 ਰੁਪਏ 'ਚ ਵੱਖ ਵੱਖ ਰੇਟ ਲਿਖੇ ਹੋਏ ਆ ਜਿੱਦਾਂ ਜਿੱਦਾਂ ਆ। ਤੇ ਬਾਕੀ ਤੁਸੀਂ ਦੇਖ ਸਕਦੇ ਆ।